ਹਾਂਜੀ ਬੱਚੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਅਜੇ ਤੰਵਰ ਤੇ ਮੈਂ ਰੋਜ਼ ਦੀ ਤਰ੍ਹਾਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ Sargam Institute of Competitions ਦੇ ਇਸ YouTube channel ਦੇ ਉੱਪਰ, ਜਿੱਥੇ ਆਪਾਂ ਹਰ ਰੋਜ਼ ਸ਼ਾਮ ਨੂੰ ਨੌਂ ਵਜੇ ਜਿਹੜਾ ਹੈ ਮਿਲਦੇ ਹਾਂ ਤੇ ਆਪਾਂ ਇੱਕ ਕਲਾਸ ਡਿਸਕਸ ਕਰਦੇ ਹਾਂ ਜੋ ਕਿ ਆਪਣੀ ਯੂਜ਼ਫੁਲ ਰਹਿਣ ਵਾਲੀ ਹੈ Punjab Police Constable ਦੋ ਹਜ਼ਾਰ ਛੱਬੀ ਵਾਸਤੇ ਅਤੇ ਇਸ ਤੋਂ ਇਲਾਵਾ ਜਿਹੜੇ ਪੰਜਾਬ ਸਰਕਾਰ ਦੁਆਰਾ ਪੇਪਰ ਲਏ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਪੰਜਾਬ ਜੀਕੇ ਪੁੱਛੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਸਟੈਟਿਕ ਜੀਕੇ ਪੁੱਛੀ ਜਾਂਦੀ ਹੈ, ਪੰਜਾਬ ਦਾ ਆਰਟ ਐਂਡ ਕਲਚਰ ਪੁੱਛਿਆ ਜਾਂਦਾ ਹੈ। ਇਹ ਸਾਰੀਆਂ ਜਿਹੜੀਆਂ ਕਲਾਸਿਸ ਹਨ, ਇਹ ਤੁਹਾਨੂੰ ਹੈਲਪ ਕਰਨਗੀਆਂ ਤੁਹਾਡੇ ਐਗਜ਼ਾਮ ਨੂੰ ਪ੍ਰਿਪੇਅਰ ਕਰਨ ਵਾਸਤੇ, ਕਿਉਂਕਿ ਇਹਨਾਂ ਦੇ ਵਿੱਚ ਆਪਾਂ ਪੀਵਾਈਕਿਊਜ਼ ਕਰਦੇ ਹਾਂ, ਪ੍ਰੀਵੀਅਸ ਈਅਰ ਐਮਸੀਕਿਊਜ਼ ਕਰਦੇ ਹਾਂ ਐਂਡ ਇੰਪੋਰਟੈਂਟ ਐਮਸੀਕਿਊਜ਼ ਕਰਦੇ ਹਾਂ, ਹਨਾ? ਰਾਈਟ ਹੈ ਜੀ। ਤਾਂ I hope ਤੁਸੀਂ ਜਿਹੜਾ ਹੈ ਕਲਾਸ ਦੇ ਨਾਲ ਜੁੜ ਗਏ ਹੋਵੋਗੇ ਐਂਡ ਬਹੁਤ ਵਧੀਆ ਹੋਵੋਗੇ, ਹਨਾ? ਆਪਾਂ ਬਿਨਾਂ ਕਿਸੇ ਫਰਦਰ ਡਿਲੇ ਤੋਂ ਕਲਾਸ ਨੂੰ ਕਰਦੇ ਹਾਂ ਸ਼ੁਰੂ, but before that let me check ਕਿ if everything is okay. ਹਾਂਜੀ, ਠੀਕ ਹੈ, ਕਲਾਸ ਆਪਣੀ ਲਾਈਵ ਹੈ and we are ready to go. ਚਲੋ, ਮੂਵਿੰਗ ਅਹੈਡ। ਇਸ ਕਲਾਸ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਆਪਾਂ ਡਿਸਕਸ ਕਰ ਰਹੇ ਹਾਂ ਪੰਜਾਬ ਜੀਕੇ ਫॉर the examinations ਜਿਹੜੇ ਲਏ ਜਾਣੇ ਹਨ ਪੰਜਾਬ ਗਵਰਨਮੈਂਟ ਦੁਆਰਾ ਪੰਜਾਬ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ, ਠੀਕ ਹੈ। ਇਹ ਆਪਣੀ ਕਲਾਸ ਟਾਰਗੇਟ ਕਰੂਗੀ ਜਨਰਲ ਅਵੇਅਰਨੈਸ ਨੂੰ, ਯਾਨੀ ਕਿ ਜੀਕੇ ਦੇ ਸਿਲੇਬਸ ਨੂੰ, ਹਨਾ, ਜਿਹਦੇ ਵਿੱਚ ਆ ਸਾਰੇ ਜਿਹੜੇ ਟੌਪਿਕਸ ਹਨ, ਜਿਵੇਂ ਕਿ constitution and its features, centre state legislature, executive, judiciary, local government institutions, history, geography, culture, economy of Punjab, basics of science and tech and current affairs, ਜਿਹੜੇ ਕਿ ਆਲ ਅਬਾਊਟ ਰਹਿਣ ਵਾਲੇ ਹਨ ਪੈਂਤੀ ਮਾਰਕਸ ਦੇ, ਠੀਕ ਹੈ। ਉਹੀ ਗੱਲ ਹੈ, ਅਗਰ ਤੁਸੀਂ ਕਲਾਸਿਸ ਨੂੰ ਡੇਲੀ ਫੋਲੋ ਕਰ ਰਹੇ ਹੋ ਤਾਂ ਇਹਦੇ ਵਿੱਚ ਇਹ ਸਾਰੇ ਐਸਪੈਕਟਸ ਜਿਹੜੇ ਹਨ ਉੱਥੇ ਜੀਐਸ ਨੂੰ ਲੈ ਕੇ ਕਵਰ ਕੀਤੇ ਜਾਂਦੇ ਹਨ, ਠੀਕ ਹੈ। ਪੰਜਾਬ ਜੀਕੇ ਜਾਂ ਫਿਰ ਜਿਹੜੀ ਜੀਕੇ ਆਉਂਦੀ ਹੈ ਆਪਣੇ ਪੇਪਰ ਦੇ ਵਿੱਚ ਪੰਜਾਬ ਪੁਲਿਸ ਦੇ, you don't have to worry about this, ਠੀਕ ਹੈ। ਸਿਰਫ ਫੋਲੋ ਕਰਨਾ ਹੈ ਇਹਨਾਂ ਕਲਾਸਿਸ ਨੂੰ। ਹਾਂਜੀ ਚਿਮਨ ਸਿੰਘ ਜੀ, ਗੁੱਡ ਈਵਨਿੰਗ ਜੀ, ਬਹੁਤ ਬਹੁਤ ਤੁਹਾਨੂੰ ਵੀ ਹੈ। ਸ਼ੁਰੂ ਕਰਦੇ ਹਾਂ ਕਲਾਸ ਨੂੰ। ਫਰਸਟ ਕੁਐਸਚਨ ਆਪਣਾ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਤੋਂ ਪੁੱਛਿਆ ਜਾਣ ਵਾਲਾ ਕੁਐਸਚਨ ਹੈ ਕਿ ਕਿੰਨੀ ਆਬਾਦੀ ਸੀਗੀ ਪੰਜਾਬ ਦੀ। ਬਹੁਤ ਬੇਸਿਕ ਕੁਐਸਚਨ ਹੈ, ਬਹੁਤ ਵਾਰੀ ਰਿਪੀਟ ਹੁੰਦਾ ਹੈ, ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਆਬਾਦੀ ਸੀਗੀ ਅਪਰੋਕਸੀਮੇਟਲੀ ਪੰਜਾਬ ਦੀ in the year of two thousand eleven? ਠੀਕ ਹੈ, ਸੋ the ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਸੈਂਸਸ ਹੋਇਆ ਹੈ, ਇਸ ਦੇ according option number A, B, C, D ਦੇ ਵਿੱਚ ਮੇਰਾ ਰਾਈਟ ਆਨਸਰ ਹੋ ਜਾਂਦਾ ਹੈ ਦੋ ਪੁਆਇੰਟ ਸੱਤ ਸੱਤ C R। ਹਾਂਜੀ ਗੁਰੂ ਜੀ, ਬਿਲਕੁਲ A is the right answer. Level ਜਿਹੜਾ ਹੈ ਹੌਲੀ ਹੌਲੀ ਆਪਾਂ from basic to high level ਲੈ ਕੇ ਜਾਵਾਂਗੇ ਕਲਾਸ ਨੂੰ। ਰਾਈਟ ਹੈ ਜੀ, ਬਿਲਕੁਲ ਰਾਈਟ ਹੈ। ਇਸ ਤੋਂ ਅੱਗੇ ਕੀ ਜਨਗਣਨਾ ਕੋਈ ਹੋ ਚੁੱਕੀ ਹੈ? ਨਹੀਂ ਜੀ, ਇਸ ਤੋਂ ਅੱਗੇ ਜਨਗਣਨਾ ਨਹੀਂ ਹੋਈ ਹੈ, ਹੁਣ ਹੋਣ ਜਾ ਰਹੀ ਹੈ। ਠੀਕ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਹੋਊਗੀ। ਨੈਕਸਟ ਜਿਹੜਾ ਸੈਂਸਸ ਹੋਊਗਾ, ਨੈਕਸਟ ਸੈਂਸਸ ਦੋ ਹਜ਼ਾਰ ਛੱਬੀ ਦੇ ਵਿੱਚ ਸ਼ੁਰੂ ਹੋਊਗਾ ਐਂਡ ਇਹ ਸੈਂਸਸ ਜਿਹੜਾ ਇਹ ਕਾਸਟ ਬੇਸਡ ਹੋਊਗਾ ਨਾ। ਸੈਕੰਡ ਕੁਐਸਚਨ, ਸ਼ਹੀਦਾਂ ਦੇ ਸਰਤਾਜ ਵਜੋਂ ਕਿਸ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਹੈ? A, B, C, D ਦੇ ਵਿੱਚੋਂ ਕਿਹੜਾ ਆਨਸਰ ਕਰੋਗੇ? Which Guru is known as ਸ਼ਹੀਦਾਂ ਦੇ ਸਰਤਾਜ? ਠੀਕ ਹੈ, ਸੋ ਆਪਣੇ ਜਿਹੜੇ ਹਨ ਆਪਸ਼ਨ ਨੰਬਰ B Guru Arjan Dev ji ਜਿਹੜੇ ਹਨ ਇਹ ਸ਼ਹੀਦਾਂ ਦੇ ਸਰਤਾਜ ਹੋ ਜਾਂਦੇ ਹਨ। ਗੁਰੂ ਅਰਜਨ ਦੇਵ ਜੀ ਬਾਰੇ ਬਹੁਤ ਕੁਐਸਚਨ ਪੁੱਛੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਜਨਮ ਬਾਰੇ ਪੁੱਛਿਆ ਜਾਂਦਾ ਹੈ ਕਿਸ ਸਾਲ ਹੋਇਆ ਸੀਗਾ। ਤਾਂ let me know in the comment box, ਹੈ ਨਾ, ਕਦੋਂ ਇਹਨਾਂ ਦਾ ਜਨਮ ਹੋਇਆ ਹੈ, ਤੁਸੀਂ ਦੱਸੋਗੇ ਇਹ, ਰਾਈਟ। ਇਸ ਤੋਂ ਇਲਾਵਾ ਇਹ ਸ਼ਹੀਦਾਂ ਦੇ ਸਰਤਾਜ ਸੀਗੇ, ਤਾਂ ਇਹ ਦੱਸੋਗੇ, ਮੈਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਆਨਸਰ ਕਰ ਦੂੰਗਾ, ਪਹਿਲਾਂ ਤੁਸੀਂ ਕਰਨ ਦੀ ਕੋਸ਼ਿਸ਼ ਕਰੋ। ਡਿਸਕਲੇਮਰ ਕਿ ਤੁਸੀਂ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ for class P D Fs, M C Qs and updates. Alright, question number third ਆਪਣੇ ਤੋਂ ਪੁੱਛ ਰਿਹਾ ਪੰਜਾਬ ਵਿੱਚ ਲੋਕ ਸਭਾ ਸੀਟਾਂ ਦੀ ਗਿਣਤੀ ਕਿੰਨੀ ਹੈ? ਇੱਕ ਸੌ ਤੇਰਾਂ ਹੈ ਜਾਂ ਸਿਰਫ ਤੇਰਾਂ ਹੈ ਜਾਂ ਸਤਾਰਾਂ ਹੈ ਜਾਂ ਸੱਤ ਹੈ? ਲੋਕ ਸਭਾ ਦੀਆਂ ਸੀਟਾਂ, ਠੀਕ ਹੈ। ਲੋਕ ਸਭਾ ਦੇ ਨਾਲ ਰਿਲੇਟਡ ਆਰਟੀਕਲ ਜਿਹੜਾ ਹੋ ਜਾਂਦਾ ਹੈ, ਆਰਟੀਕਲ ਇਹ ਹੋ ਜਾਂਦਾ ਹੈ ਇਕਾਸੀ, ਠੀਕ ਹੈ ਜੀ। ਲੋਕ ਸਭਾ ਜਿਹੜਾ ਹੈ ਇਹ lower house of our parliament ਹੈ, ਠੀਕ ਹੈ। ਐਂਡ ਟੋਟਲ ਮੈਂਬਰ ਜਿਹੜੇ ਹਨ, ਟੋਟਲ ਮੈਂਬਰ ਆਫ ਲੋਕ ਸਭਾ ਜਿਹੜੇ ਹਨ ਇਹ ਹਨ ਆਪਣੇ ਕੋਲੇ ਅੱਜ ਦੀ ਡੇਟ ਦੇ ਵਿੱਚ ਪੰਜ ਸੌ ਤੇਰਾਂ ਮੈਂਬਰਸ, ਠੀਕ ਹੈ, ਬਿਲਕੁਲ ਰਾਈਟ ਭਾਈ। The right answer is thirteen seats, ਤੇਰਾਂ ਸੀਟਾਂ ਜਿਹੜੀਆਂ ਹਨ ਇਹ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਹਨ। ਸੋ ਹੁਣ ਯਾਦ ਰੱਖਿਓ ਕਿ ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਹਨ ਇਹ ਤੇਰਾਂ ਹਨ, ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਹਨ ਇਹ ਸੱਤ ਹਨ ਅਤੇ ਜਿਹੜੀਆਂ ਆਪਣੇ ਵਿਧਾਨ ਸਭਾ ਵਿਧਾਨ ਸਭਾ ਹੁੰਦੀ ਹੈ ਸਟੇਟ ਲੈਵਲ ਦੇ ਉੱਪਰ, ਸਟੇਟ ਲੈਵਲ ਦੇ ਉੱਪਰ, ਇਹ ਦੋਨੋਂ ਹਨ ਸੈਂਟਰ ਲੈਵਲ ਦੇ ਉੱਪਰ। ਕਿਹੜੇ ਲੈਵਲ ਦੇ ਉੱਪਰ? ਸੈਂਟਰ ਲੈਵਲ ਦੇ ਉੱਪਰ। ਵਿਧਾਨ ਸਭਾ ਦੀਆਂ ਸੀਟਾਂ ਹਨ ਇੱਕ ਸੌ ਸਤਾਰਾਂ ਸੀਟਾਂ। ਰਾਈਟ ਆ ਭਾਈ, ਬਿਲਕੁਲ ਰਾਈਟ ਹੈ। ਮੂਵਿੰਗ ਅਹੈਡ, ਪੰਜਾਬ ਦੇ ਇਤਿਹਾਸ ਵਿੱਚ ਵੱਡਾ ਘੱਲੂਘਾਰਾ ਕਿਸ ਘਟਨਾ ਨੂੰ ਕਿਹਾ ਜਾਂਦਾ ਹੈ ਜਾਂ ਵੱਡਾ ਘੱਲੂਘਾਰਾ ਦੀ ਘਟਨਾ ਕਦੋਂ ਵਾਪਰੀ ਇਤਿਹਾਸ ਦੇ ਵਿੱਚ? A B C D ਦੇ ਵਿੱਚੋਂ ਕਿਹੜਾ ਆਪਣਾ ਰਾਈਟ ਆਨਸਰ ਹੋ ਜਾਂਦਾ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋਗੇ। ਵੱਡਾ ਘੱਲੂਘਾਰਾ, ਇਸ ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਵਿੱਚ ਇੱਕ ਬਹੁਤ ਵੱਡਾ ਕਤਲੇਆਮ ਹੋਇਆ, ਠੀਕ ਹੈ। ਇਹ ਕਤਲੇਆਮ ਜਾਣਿਆ ਜਾਂਦਾ ਹੈ ਵੱਡਾ ਘੱਲੂਘਾਰਾ, ਠੀਕ ਹੈ। ਐਂਡ ਵੱਡਾ ਘੱਲੂਘਾਰਾ ਜਿਹੜਾ ਹੈ ਇਹ ਵਾਪਰਿਆ ਸੀਗਾ ਕਿੱਥੇ? ਤਾਂ ਮੇਰੇ ਭਾਈ ਵੱਡਾ ਘੱਲੂਘਾਰਾ ਵਾਪਰਿਆ ਸੀਗਾ ਕੁੱਪ ਰੋਹਿੜਾ ਵਿਖੇ, ਕੁੱਪ ਰੋਹਿੜਾ ਵਿਖੇ, ਅਤੇ ਇਹ ਵਾਪਰਿਆ ਹੈ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ, ਠੀਕ ਹੈ ਭਾਈ, ਰਾਈਟ, ਬਿਲਕੁਲ ਆਪਣਾ ਰਾਈਟ ਆਨਸਰ ਹੋ ਜਾਂਦਾ ਹੈ option number sorry sorry option number B is the right answer here, ਠੀਕ ਹੈ। ਇਸ ਤੋਂ ਪਹਿਲੇ ਇੱਕ ਛੋਟਾ ਘੱਲੂਘਾਰਾ ਸੀਗਾ, ਛੋਟਾ ਘੱਲੂਘਾਰਾ ਇਹ ਵਾਪਰਿਆ ਸੀਗਾ ਸਤਾਰਾਂ ਸੌ ਛਿਆਲੀ ਈਸਵੀ ਨੂੰ, ਜੋ ਕਿ ਮਈ ਮਹੀਨਾ ਸੀਗਾ। ਬਿਲਕੁਲ ਵੱਡਾ ਘੱਲੂਘਾਰਾ ਜਿਹੜਾ ਸੀਗਾ ਇਹ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਇਹ ਕਿਸ ਨੇ ਕਤਲੇਆਮ ਕੀਤਾ ਸੀਗਾ? ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਅਬਦਾਲੀ ਨੇ, ਅਹਿਮਦ ਸ਼ਾਹ ਅਬਦਾਲੀ ਨੇ ਜਿਹੜਾ ਹੈ ਇਹ ਜਿਹੜਾ ਕੀਤਾ ਸੀਗਾ, ਠੀਕ ਹੈ। ਇਹ ਕਿੱਥੇ? ਕੁੱਪ ਰੋਹਿੜਾ। ਕੁੱਪ ਰੋਹਿੜਾ ਅੱਜ ਕੱਲ੍ਹ ਕਿੱਥੇ ਹੈ? ਤਾਂ ਅੱਜ ਕੱਲ੍ਹ ਹੈ ਮਲੇਰ ਕੋਟਲਾ, ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਹੈ। ਐਂਡ ਛੋਟਾ ਘੱਲੂਘਾਰਾ ਜਿਹੜਾ ਹੈ ਇਹ ਵਾਪਰਿਆ ਸੀਗਾ ਕਿੱਥੇ ਮੇਰੇ ਭਾਈ? ਛੋਟਾ ਘੱਲੂਘਾਰਾ ਦੇ ਸਥਾਨ ਰਿਹਾ ਹੈ ਕਾਹਨੂੰਵਾਨ, ਐਂਡ ਕਾਹਨੂੰਵਾਨ ਹੈ ਅੱਜ ਕੱਲ੍ਹ ਗੁਰਦਾਸਪੁਰ ਦੇ ਵਿੱਚ। ਬਿਲਕੁਲ, ਹਾਂਜੀ, ਹੈਲੋ ਜੀ, ਬਲੈਸ ਜੀ, welcome to the class. Moving ahead, Singhpuria ਮਿਸਲ ਦੇ ਮੋਢੀ ਕੌਣ ਸਨ? ਰਾਈਟ ਆਨਸਰ ਕਰੋਗੇ ਇਸ ਦਾ? ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਸਿੰਘਪੁਰੀਆ ਮਿਸਲ ਦੇ ਮੋਢੀ ਕੌਣ ਸਨ? ਤਾਂ ਸਿੰਘਪੁਰੀਆ ਮਿਸਲ, ਸਿੰਘਪੁਰੀਆ ਮਿਸਲ ਜਿਹੜੇ ਹਨ ਇਹ ਜਿਹੜਾ ਹੈ ਇਹ ਟਾਈਮ ਪੀਰੀਅਡ ਚੱਲ ਰਿਹਾ ਹੈ ਦਲ ਖਾਲਸਾ ਦਾ। ਦਲ ਖਾਲਸਾ ਦੀ ਜਿਹੜੀ ਸਥਾਪਨਾ ਹੈ, ਸਥਾਪਨਾ ਫਾਸਟ ਫਾਰਵਰਡ ਚੱਲ ਰਹੇ ਆਪਾਂ ਥੋੜਾ ਜਿਹਾ ਨਾ, ਸਤਾਰਾਂ ਸੌ ਅੜਤਾਲੀ ਦੇ ਵਿੱਚ ਹੋਈ ਹੈ। ਇਹ ਸਥਾਪਨਾ ਬਹੁਤ ਤੁਹਾਨੂੰ ਹੈਲਪ ਕਰੂਗੀ ਇਹ ਕਲਾਸ ਹੈ ਨਾ। ਸਥਾਪਨਾ ਜਿਹੜੀ ਆਪਾਂ ਸਾਰਾ ਕੁਝ ਇਹਦੇ ਵਿੱਚ ਕਵਰ ਕਰਾਂਗੇ, ਬਸ ਤੁਸੀਂ ਫੋਲੋ ਕਰਨਾ ਹੈ ਇਹਨਾਂ ਕਲਾਸਿਸ ਨੂੰ, ਠੀਕ ਹੈ। ਇਹਦੇ ਵਿੱਚ ਮੇਰਾ ਕੋਈ ਮੰਨ ਲਓ ਠੀਕ ਹੈ ਵੀ ਹਾਂ ਰਾਈਟ। ਤਾਂ ਸਥਾਪਨਾ ਜਿਹੜੀ ਹੈ ਦਲ ਖਾਲਸਾ ਦੀ ਕਦੋਂ ਕਿਹਨਾਂ ਨੇ ਕਰਵਾਈ ਹੈ? ਤਾਂ ਇਹ ਕਪੂਰ ਸਿੰਘ ਜੀ ਨੇ, ਅਤੇ ਕਪੂਰ ਸਿੰਘ ਖੁਦ ਸੀਗੇ ਸਿੰਘਪੁਰੀਆ ਮਿਸਲ ਦੇ ਸੰਸਥਾਪਕ, ਕਿਉਂਕਿ ਦਲ ਖਾਲਸਾ ਦੇ ਵਿੱਚ ਕਿੰਨੀਆਂ ਮਿਸਲਾਂ ਸਨ ਆਪਾਂ ਨੂੰ ਪਤਾ ਹੈ ਕਿ ਮਿਸਲਾਂ ਸਨ ਬਾਰਾਂ, ਠੀਕ ਹੈ। ਕਿੰਨੀਆਂ ਮਿਸਲਾਂ ਸਨ? ਬਾਰਾਂ। ਜੈ ਸਿੰਘ ਜਿਹੜੇ ਹਨ ਇਹ ਹਨ ਕਨ੍ਹਈਆ ਮਿਸਲ ਦੇ ਸੰਸਥਾਪਕ, ਠੀਕ ਹੈ। ਕਲਾਸ ਦੇ ਵਿੱਚ ਮੈਂ ਯਾਦ ਵੀ ਕਰਵਾਉਣਾ ਉਹਨਾਂ ਕਿ ਬੋਲੋ ਕ੍ਰਿਸ਼ਨ ਕਨ੍ਹਈਆ ਲਾਲ ਕੀ ਜੈ, ਤਾਂ ਜੈ ਆ ਜਾਊਗਾ, ਹਨਾ, ਜੈ ਸਿੰਘ। ਜੱਸਾ ਸਿੰਘ ਆਹਲੂਵਾਲੀਆ ਜੀ ਜਿਹੜੇ ਹਨ ਇਹ ਆਹਲੂਵਾਲੀਆ ਮਿਸਲ ਦੇ ਸੰਸਥਾਪਕ ਹਨ, ਆਹਲੂਵਾਲੀਆ ਮਿਸਲ, ਠੀਕ ਹੈ, ਆਹਲੂਵਾਲੀਆ ਮਿਸਲ। ਦਸੌਂਧਾ ਸਿੰਘ ਨਿਸ਼ਾਨ ਵਾਲੀਆ ਮਿਸਲ, ਨਿਸ਼ਾਨ ਵਾਲੀਆ। ਇਹ ਇਸ ਤਰੀਕੇ ਨਾਲ ਮੈਂ ਯਾਦ ਕਰਵਾਉਣਾ ਹੁੰਦਾ ਕਿ ਜਿਹੜਾ ਨਿਸ਼ਾਨ ਹੈ, ਨਿਸ਼ਾਨ ਸਾਹਿਬ ਨੂੰ ਜਾਣਦੇ ਹੋ? ਨਿਸ਼ਾਨ ਸਾਹਿਬ, ਠੀਕ ਹੈ, ਨਿਸ਼ਾਨ ਸਾਹਿਬ ਇਹ ਆਪਣੇ ਦਸਵੇਂ ਗੁਰੂ ਸਾਹਿਬ ਜੀ ਦੀ ਦੇਣ ਹੈ। ਨਿਸ਼ਾਨ ਸਾਹਿਬ ਜਿਹੜਾ ਹੈ ਉਹ ਖਾਲਸੇ ਦਾ ਪ੍ਰਤੀਕ ਹੈ ਅਤੇ ਖਾਲਸਾ ਜਿਹੜਾ ਹੈ ਇਹ ਦਸਵੇਂ ਗੁਰੂ ਸਾਹਿਬ ਜੀ ਦੀ ਦੇਣ ਹੈ। ਤਾਂ ਕਿਉਂਕਿ ਦਸਵੇਂ ਗੁਰੂ ਸਾਹਿਬ ਦੇ ਉੱਪਰ ਆਪਾਂ ਨਿਸ਼ਾਨ ਸਾਹਿਬ ਜਿੱਦੇ ਨਿਸ਼ਾਨ ਸਾਹਿਬ ਤੋਂ ਪਹੁੰਚੇ ਨਿਸ਼ਾਨ ਵਾਲੀਆ ਮਿਸਲ, ਅਤੇ ਨਿਸ਼ਾਨ ਵਾਲੀਆ ਮਿਸਲ ਨੂੰ ਜਿੱਦਾਂ ਹੀ ਦੇਖਿਆ ਤਾਂ ਆਪਣੇ ਮਾਈਂਡ ਦੇ ਵਿੱਚ ਨਿਸ਼ਾਨ ਸਾਹਿਬ ਆਏ। ਦਸਵੇਂ ਗੁਰੂ ਸਾਹਿਬ ਦੀ ਦੇਣ ਹੈ ਤਾਂ ਦਸਵੇਂ ਤੋਂ ਆਪਾਂ ਪਹੁੰਚ ਜਾਂਗੇ ਕਿੱਥੇ? ਦਸੌਂਧਾ ਸਿੰਘ ਜੀ, ਰਾਈਟ। ਇਸ ਤਰੀਕੇ ਨਾਲ ਆਪਾਂ ਯਾਦ ਕਰ ਸਕਦੇ ਹਾਂ ਮਿਸਲਾਂ ਨੂੰ। ਕੁਐਸਚਨ ਨੰਬਰ ਛੇ, ਦੋ ਹਜ਼ਾਰ ਇੱਕੀ ਬਾਈ ਦੇ ਅੰਕੜੇ ਅਨੁਸਾਰ, ਹਾਂਜੀ ਸਿੰਘਪੁਰੀਆ ਤੇ ਫੈਜ਼ਲਪੁਰੀਆ ਸੇਮ ਹੀ ਨੇ ਜੀ, ਬਿਲਕੁਲ ਰਾਈਟ ਜੀ। ਦੋ ਹਜ਼ਾਰ ਇੱਕੀ ਬਾਈ ਦੇ ਅੰਕ ਅੰਕੜੇ ਅਨੁਸਾਰ ਪੰਜਾਬ ਭਾਰਤ ਦਾ ਚਾਵਲ ਉਤਪਾਦਨ ਵਿੱਚ ਸਥਾਨ ਹੈ। ਠੀਕ ਹੈ, ਪੁੱਛ ਰਿਹਾ ਹੈ, ਇਹੋ ਜਿਹੇ ਕੁਐਸਚਨ ਬਹੁਤ ਰਿਪੀਟ ਹੁੰਦੇ ਹਨ ਨਾ ਭਾਈ। ਚਾਵਲ ਦੇ ਵਿੱਚ ਜਿਹੜਾ ਉਤਪਾਦਨ ਹੈ, ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਹੂੰ ਜਿੰਨੇ ਵੀ ਲਾਈਵ ਦੇ ਵਿੱਚੋਂ, ਠੀਕ ਹੈ, ਕਲਾਸ ਨੂੰ ਜ਼ਰੂਰ ਲਾਈਕ ਕਰ ਦਿਓ, ਰਾਈਟ। ਹਾਂਜੀ, ਐਂਡ ਆਡੀਅੰਸ ਆਪਣੀ ਵਧਣੀ ਚਾਹੀਦੀ ਆ, ਇਹ ਤੁਹਾਡੀ ਡਿਊਟੀ ਹੈ, ਮੇਰੀ ਨਹੀਂ ਹੈਗੀ, ਠੀਕ ਹੈ। ਚਾਵਲ ਉਤਪਾਦਨ ਵਿੱਚ ਸਥਾਨ ਹੈ ਤਾਂ ਥਰਡ ਸਥਾਨ ਹੈ ਜੀ, ਥਰਡ, ਠੀਕ ਹੈ। ਫਰਸਟ ਜਿਹੜਾ ਹੈ, ਫਰਸਟ ਕਿੰਨਾ ਦਾ ਹੈ ਮੇਰੇ ਭਾਈ? ਫਰਸਟ ਹੈ ਵੈਸਟ ਬੰਗਾਲ, ਠੀਕ ਹੈ। ਸੈਕੰਡ ਕਿਹਦਾ ਆ ਜਾਂਦਾ ਹੈ? ਤਾਂ ਸੈਕੰਡ ਦੇ ਵਿੱਚ ਆ ਜਾਂਦਾ ਹੈ ਮੇਰੇ ਭਾਈ ਆਪਣੇ ਯੂਪੀ ਦਾ, ਐਂਡ ਥਰਡ ਆ ਜਾਂਦਾ ਹੈ ਪੰਜਾਬ, ਠੀਕ ਹੈ, ਰਾਈਟ, ਬਿਲਕੁਲ ਰਾਈਟ ਹੈ। ਨਿਰੰਕਾਰੀ ਅੰਦੋਲਨ ਦੇ ਮੋਢੀ ਕੌਣ ਸਨ? ਨਿਰੰਕਾਰੀ ਅੰਦੋਲਨ, ਅੰਦੋਲਨ ਤੋਂ ਕੁਐਸਚਨ ਡੈਫੀਨਿਟਲੀ ਡੈਫੀਨਿਟਲੀ ਆਊਗਾ ਤੁਹਾਨੂੰ, ਠੀਕ ਹੈ। ਅੰਦੋਲਨ ਉਹ ਸਮਾਂ ਹੈ ਜਦੋਂ ਆਪਾਂ ਆਫਟਰ ਇੰਡੀਪੈਂਡੈਂਸ ਜਿਹੜਾ ਹੈ ਆਪਣੇ ਧਾਰਮਿਕ ਸੁਧਾਰ ਕੀਤੇ। ਹਾਂਜੀ, ਸੈਕੰਡ ਦੇ ਉੱਪਰ ਯੂਪੀ ਐਂਡ ਥਰਡ ਦੇ ਉੱਪਰ ਪੰਜਾਬ। ਯੂਪੀ ਦਾ ਏਰੀਆ ਬਹੁਤ ਵੱਡਾ ਹੈ, ਲਗਭਗ ਟ੍ਰਿਪਲ ਆਫ ਪੰਜਾਬ ਹੈ, ਤੇ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ ਪੰਜਾਬ ਦਾ ਜਿਹੜਾ ਏਰੀਆ ਹੈ, ਇਸ ਤੋਂ ਟ੍ਰਿਪਲ ਤੋਂ ਵੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਯੂਪੀ ਦਾ ਏਰੀਆ। ਇਸ ਕਰਕੇ ਡੈਫੀਨਿਟਲੀ ਜੀ ਗੱਲ ਹੈ, ਹਾਂ ਘਣਤਾ ਜਿਹੜੀ ਉਹ ਪੰਜਾਬ ਦੇ ਵਿੱਚ ਜ਼ਿਆਦਾ ਹੋਊਗੀ, ਰਾਈਟ। ਨਿਰੰਕਾਰੀ ਅੰਦੋਲਨ ਦੇ ਮੋਢੀ ਕੌਣ ਰਹੇ ਹਨ? A B C D ਦੇ ਵਿੱਚੋਂ ਕਿਹੜਾ ਆਨਸਰ ਆਪਣਾ ਸਹੀ ਹੋ ਜਾਂਦਾ ਹੈ? ਤਾਂ A B C D ਦੇ ਵਿੱਚੋਂ ਨਿਰੰਕਾਰੀ ਅੰਦੋਲਨ ਦੇ ਜਦੋਂ ਪੁੱਛ ਰਿਹਾ ਹੈ ਤਾਂ ਨਿਰੰਕਾਰੀ ਅੰਦੋਲਨ ਦੇ ਮੁਖੀ ਸਨ ਬਾਬਾ ਦਿਆਲ ਦਾਸ ਜੀ, ਬਾਬਾ ਦਿਆਲ ਜੀ, ਠੀਕ ਹੈ। ਮੈਂ ਪਹਿਲਾਂ ਵੀ ਪਹਿਲੇ ਦੀਆਂ ਕਲਾਸਾਂ ਵਿੱਚ, ਚਲੋ ਪਹਿਲੇ ਦੀਆਂ ਆਪਾਂ ਨਹੀਂ ਡਿਸਕਸ ਕਰਦੇ, ਹੁਣ ਆਪਾਂ ਦੇਖਦੇ ਹਾਂ ਦਿਆਲ। ਨਿਰੰਕਾਰ ਯਾਨੀ ਕਿ ਪਰਮਾਤਮਾ, ਪਰਮਾਤਮਾ ਕੀ ਹੁੰਦਾ? ਦਿਆਲ ਹੁੰਦਾ। ਸ਼ਿਵ ਦਿਆਲ ਰਾਧਾ ਸੁਆਮੀ ਮੂਵਮੈਂਟ ਦੇ ਸੰਸਥਾਪਕ, ਰਾਮ ਸਿੰਘ ਜੀ ਕੂਕਾ, ਠੀਕ ਹੈ, ਅਤੇ ਜੈਮਲ ਜੀ ਜਿਹੜੇ ਹਨ ਇਹ ਰਾਧਾ ਸੁਆਮੀ ਮੂਵਮੈਂਟ ਨੂੰ ਕਿੱਥੇ ਲੈ ਕੇ ਆਏ? ਪੰਜਾਬ ਦੇ ਵਿੱਚ ਲੈ ਕੇ ਆਏ। ਅਤੇ ਰਾਧਾ ਸੁਆਮੀ ਮੂਵਮੈਂਟ ਸ਼ਿਵਦਿਆਲ ਜੀ ਨੇ ਸ਼ੁਰੂ ਕੀਤੀ ਸੀਗੀ ਇਹ ਆਗਰਾ ਤੋਂ। That's it Bhai, okay, ਬਿਲਕੁਲ ਜੀ, ਠੀਕ ਹੈ, C is the right answer. ਹੁਣ ਕੂਕਾ, ਕੂਕਾ ਦਾ ਮਤਲਬ ਹੁੰਦਾ ਹੈ ਨਾਮਧਾਰੀ ਵੀ, ਤਾਂ ਇਹ ਚੀਜ਼ਾਂ ਯਾਦ ਰੱਖੋਗੇ। ਇਹ ਸੰਸਥਾਪਕ, ਇਹ ਮੁੱਖ ਲਹਿਰਾਂ ਹੋ ਗਈਆਂ। ਰਾਧਾ ਸੁਆਮੀ ਵੀ ਆਪਾਂ ਕਵਰ ਕਰ ਲਈ ਇਸ ਕੁਐਸਚਨ ਦੇ ਵਿੱਚ, ਕੂਕਾ ਵੀ ਕਰ ਲਈ, ਜਿਹੜੀ ਹੈ ਆਪਾਂ ਨਿਰੰਕਾਰੀ ਮੂਵਮੈਂਟ ਵੀ ਕਰ ਲਈ। ਇਸ ਤੋਂ ਇਲਾਵਾ ਜਿਹੜਾ ਹੈ ਸਿੰਘ ਸਭਾ ਲਹਿਰ ਰਹਿ ਗਈ। ਸਿੰਘ ਸਿੰਘ ਸਭਾ ਲਹਿਰ ਦੇ ਸੀਗੇ ਅਲੱਗ ਤੋਂ ਸੇਵਾ ਸਿੰਘ ਠੀਕਰੀਵਾਲ। ਭਾਰਤੀ ਸੰਵਿਧਾਨ ਦਾ ਆਰਟੀਕਲ ਅਸਪਰਸ਼ਤਾ ਨੂੰ ਖਤਮ ਕਰਦਾ ਹੈ। ਠੀਕ ਹੈ, ਕਿਹੜਾ ਆਰਟੀਕਲ ਹੈ ਜਿਹੜਾ ਅਨਟੱਚੇਬਿਲਿਟੀ, ਅਸਪਰਸ਼ ਦਾ ਮਤਲਬ ਹੈ ਅਨਟੱਚੇਬਿਲਿਟੀ। ਠੀਕ ਹੈ, A B C D ਦੇ ਵਿੱਚੋਂ ਕਿਹੜਾ ਰਾਈਟ ਆਨਸਰ ਹੋ ਜਾਂਦਾ ਹੈ ਆਪਣਾ? ਆਪਣਾ ਰਾਈਟ ਆਨਸਰ ਹੋ ਜਾਂਦਾ ਹੈ option number C is the right answer here. ਠੀਕ ਹੈ, ਸੀ। ਪੰਦਰਾਂ ਦੇ ਵਿੱਚ ਕੀਤਾ ਗਿਆ ਹੈ ਡਿਸਕ੍ਰਿਮੀਨੇਸ਼ਨ। ਠੀਕ ਹੈ, ਡਿਸਕ੍ਰਿਮੀਨੇਸ਼ਨ ਨਹੀਂ ਹੋਊਗੀ, ਭੇਦਭਾਵ ਨਹੀਂ ਹੋਊਗਾ। ਸੋਲਾਂ ਦੇ ਵਿੱਚ ਕੀ ਕੀਤਾ ਗਿਆ ਹੈ? ਇਕੁਅਲ ਓਪਰਚੁਨਿਟੀਜ਼। ਸਤਾਰਾਂ ਦੇ ਵਿੱਚ ਕੀਤਾ ਗਿਆ ਹੈ ਅਨਟੱਚੇਬਿਲਿਟੀ ਐਂਡ ਅਠਾਰਾਂ ਦੇ ਵਿੱਚ ਕੀਤਾ ਗਿਆ ਹੈ ਟਾਈਟਲਸ ਜਿਹੜੇ ਹਨ ਉਹ ਨਹੀਂ ਰਹਿਣਗੇ। ਰਾਈਟ ਭਾਈ, ਬਿਲਕੁਲ ਸਤਾਰਾਂ ਜੀ, ਸਤਾਰਾਂ ਡੀ। ਹਾਂਜੀ, ਸਾਰਾਗੜ੍ਹੀ ਦੀ ਲੜਾਈ ਕਿਸ ਸਾਲ ਹੋਈ ਸੀਗੀ? ਬੜਾ ਰਿਪੀਟ ਵਿੱਚ ਵਿੱਚ ਕੁਐਸਚਨ ਰਹਿੰਦਾ ਹੈ, ਇੰਪੋਰਟੈਂਟ। ਸਾਰਾਗੜ੍ਹੀ ਦੀ ਲੜਾਈ ਕਿਸ ਸਾਲ ਹੋਈ ਹੈ? ਅਠਾਰਾਂ ਸੌ ਸਤਵੰਜਾ ਦੇ ਵਿੱਚ ਹੋਈ ਹੈ, ਅਠਾਰਾਂ ਸੌ ਸਤਾਨਵੇਂ ਦੇ ਵਿੱਚ ਹੋਈ ਹੈ ਅਤੇ ਸਾਰਾਗੜ੍ਹੀ ਜਿਹੜੀ ਸਤਾਰਾਂ ਸੌ ਪਚਾਨਵੇਂ ਦੇ ਵਿੱਚ ਹੋਈ ਹੈ, ਸਤਾਰਾਂ ਸੌ ਸਤਾਨਵੇਂ ਦੇ ਵਿੱਚ ਹੋਈ ਹੈ, ਜਾਂ ਫਿਰ ਮੇਰੇ ਭਾਈ ਇਹ ਲੜਾਈ ਜਿਹੜੀ ਹੈ ਕਿਸੇ ਹੋਰ ਸਾਲ ਦੇ ਵਿੱਚ ਹੋਈ ਹੈ। ਇਸ ਲੜਾਈ ਦੇ ਹੀਰੋ ਰਹੇ ਹਨ ਸਰਦਾਰ ਈਸ਼ਰ ਸਿੰਘ ਜੀ। ਆਲਰਾਈਟ, ਸਰਦਾਰ ਈਸ਼ਰ ਸਿੰਘ ਜੀ ਇਸ ਲੜਾਈ ਦੇ ਜਿਹੜੇ ਹਨ ਇਹ ਹੀਰੋ ਰਹੇ ਹਨ, ਜੋ ਕਿ ਲੜੀ ਗਈ ਹੈ ਅਠਾਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ। ਠੀਕ ਹੈ, ਸਾਰਾਗੜ੍ਹੀ ਦਾ ਜਿਹੜਾ ਕਿਲਾ ਇੱਥੇ ਲੜੀ ਗਈ ਅਤੇ ਇਹ ਲੜੀ ਗਈ ਅਫਗਾਨਾ ਦੇ ਵਿਰੁੱਧ। ਦੇਖੋ ਭਾਈ, ਸਾਰਾਗੜ੍ਹੀ ਦਾ ਕਿਲਾ ਜਿਹੜਾ ਸੀਗਾ ਨਾ, ਇਹ ਅਫਗਾਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਥੇ ਬ੍ਰਿਟਿਸ਼ਰਸ ਨੇ ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਐਜ਼ ਅ ਸੈਨਿਕ ਖੜਾਇਆ ਸੀਗਾ, ਜਿਨ੍ਹਾਂ ਦੇ ਵਿੱਚ ਸਰਦਾਰ ਈਸ਼ਰ ਸਿੰਘ ਅਤੇ ਇਹਨਾਂ ਦੇ ਸਿੱਖ ਸਾਥੀ ਜਿਹੜੇ ਹਨ ਇਸ ਕਿਲੇ ਦੇ ਵਿੱਚ ਤੈਨਾਤ ਸੀਗੇ। ਉਧਰੋਂ ਅਫਗਾਨਾਂ ਨੇ ਅਟੈਕ ਕਰ ਦਿੱਤਾ ਅਤੇ ਸਰਦਾਰ ਈਸ਼ਰ ਸਿੰਘ ਜੀ ਨੇ ਫਿਰ ਹੀਰੋਇਕਲੀ ਲੜਦੇ ਹੋਏ ਅਠਾਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਇਹ ਲੜਾਈ ਲੜੀ। ਬੰਦਾ ਬਹਾਦਰ ਦੀ ਸ਼ਹੀਦੀ ਸਮੇਂ ਮੁਗਲ ਬਾਦਸ਼ਾਹ ਕੌਣ ਸੀ? ਆਪਾਂ ਨੇ ਆਨਸਰ ਕਰਨਾ ਹੈ। A B C D ਦੇ ਵਿੱਚੋਂ ਕਿਹੜਾ ਆਨਸਰ ਸਹੀ ਸਹੀ ਹੈ? ਅਕਬਰ, ਜਹਾਂਗੀਰ, ਸ਼ਾਹਜਹਾਂ ਜਾਂ ਫਿਰ ਫਾਰੂਕ ਸ਼ੀਅਰ? Which one is the right answer? ਠੀਕ ਹੈ, ਤਾਂ ਆਪਣਾ ਰਾਈਟ ਆਨਸਰ ਹੋ ਜਾਂਦਾ ਹੈ ਇੱਥੇ ਫਾਰੂਕ ਸ਼ੀਅਰ। ਫਾਰੂਕ ਸ਼ੀਅਰ ਮੇਰੇ ਭਾਈ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਉੱਨੀ ਤੱਕ ਜਿਹੜਾ ਹੈ ਇਹ ਬਾਦਸ਼ਾਹ ਰਿਹਾ ਹੈ।
ਠੀਕ ਹੈ, ਤੇ ਇਹਨੇ ਹੀ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਦੇ ਐਂਡ ਐਗਜ਼ੀਕਿਊਸ਼ਨ ਦੇ ਆਰਡਰ ਦਿੱਤੇ ਸਨ। ਗ੍ਰਿਫਤਾਰੀ ਕਿਹਨਾਂ ਨੇ ਕੀਤੀ ਹੈ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ? ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਅਬਦੁਸ ਸਮਦ ਖਾਨ ਨੇ। ਠੀਕ ਹੈ, ਅਬਦੁਸ ਸਮਦ ਖਾਨ ਕੌਣ ਸੀਗਾ? ਪੰਜਾਬ ਦਾ ਗਵਰਨਰ ਸੀ, ਗਵਰਨਰ ਜੋ ਫਾਰੂਕ ਸ਼ੀਅਰ ਨੇ ਅਪਾਇੰਟ ਕੀਤਾ ਸੀਗਾ, ਫਾਰੂਕ ਸ਼ੀਅਰ। Alright, moving ahead. Heer Ranjha ਹੇਠ ਲਿਖਿਆਂ ਵਿੱਚੋਂ ਰਚਨਾ ਹੈ। ਕਿਹਨਾਂ ਦੀ ਰਚਨਾ ਹੈ ਹੀਰ ਰਾਂਝਾ? ਆਨਸਰ ਕਰੋਗੇ A B C D ਦੇ ਵਿੱਚੋਂ। ਠੀਕ ਹੈ, ਇਹ ਆਰਟ ਐਂਡ ਕਲਚਰ ਜਿਹੜਾ ਹੈ ਰਚਨਾਵਾਂ ਦੇ ਵਿੱਚੋਂ ਕੁਐਸਚਨ ਆਉਂਦਾ ਹੈ। ਹੀਰ ਰਾਂਝਾ ਵਾਰਿਸ ਸ਼ਾਹ ਜੀ ਦੀ ਹੈ, ਅੰਮ੍ਰਿਤਾ ਪ੍ਰੀਤਮ ਜੀ ਦੀ ਹੈ, ਵੀਰ ਸਿੰਘ ਜੀ ਦੀ ਹੈ ਜਾਂ ਸ਼ਿਵ ਕੁਮਾਰ ਬਟਾਲਵੀ ਦੀ ਹੈ? ਠੀਕ ਹੈ, so the right answer is here Waris Shah. Waris Shah ji ਦੀ ਜਿਹੜੀ ਹੈ ਇਹ ਰਚਨਾ ਹੈ। ਹਾਂਜੀ, ਬਿਲਕੁਲ ਬਿਲਕੁਲ ਗੁਰੀ ਜੀ, ਮਨਪ੍ਰੀਤ ਸਿੰਘ ਜੀ, ਇਹੀ ਆਨਸਰ ਹੈ, ਹਨਾ, ਸਹੀ। A is the right answer. Amrita Pritam ji ਦੀ ਇੱਕ ਬੜੀ ਫੇਮਸ ਰਚਨਾ ਹੈ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤਾਂ ਇਹ ਅੰਮ੍ਰਿਤਾ ਪ੍ਰੀਤਮ ਜੀ ਦੀ ਹੈ। Right, important. Moving ahead, Professor Mohan Singh ਅੰਤਰਰਾਸ਼ਟਰੀ ਸੱਭਿਆਚਾਰਕ ਮੇਲਾ ਕਿਸ ਸਥਾਨ ਤੇ ਲੱਗਦਾ ਹੈ? ਆਨਸਰ ਕਰੋਗੇ। ਠੀਕ ਹੈ, ਬਿਲਕੁਲ ਬਿਲਕੁਲ। The international fair named Professor Mohan Singh is held at, answer ਕਰੋ A B C D ਦੇ ਵਿੱਚੋਂ ਕਿਹੜਾ ਆਨਸਰ ਸਹੀ ਹੋ ਜਾਂਦਾ ਹੈ ਆਪਣਾ। ਠੀਕ ਹੈ, so the right answer is Ludhiana. ਬਿਲਕੁਲ ਜੀ ਬਿਲਕੁਲ, ਹੈ ਨਾ, ਰਾਈਟ, ਬਿਲਕੁਲ। ਹਾਂਜੀ, ਚਿਮਨ ਸਿੰਘ ਜੀ, ਸਿਮਰਨਜੀਤ ਜੀ, ਬਿਲਕੁਲ ਰਾਈਟ ਆਨਸਰ ਹੈ ਤੁਹਾਡਾ ਤੁਹਾਡਾ ਲੁਧਿਆਣਾ ਦੇ ਵਿੱਚ ਲੱਗਦਾ ਹੈ। That's it, ਹੈ ਨਾ। ਹਮ ਮੂਵਿੰਗ ਅਹੈਡ, ਹਰਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਕੌਣ ਸਨ? ਸਿੰਪਲ ਕੁਐਸਚਨ, ਠੀਕ ਹੈ, ਤਾਂ ਕਰਕੇ ਜ਼ਿਆਦਾ ਟਾਈਮ ਆਪਾਂ ਅੱਜ ਨਹੀਂ ਲਗਾ ਰਹੇ ਕਿਉਂਕਿ ਸਿੰਪਲ ਹੀ ਕੁਐਸਚਨ ਹਨ ਅੱਜ ਕਲਾਸ ਦੇ ਵਿੱਚ, ਬਟ ਪੀ ਵਾਈ ਕਿਊਜ਼ ਹਨ ਤੇ ਅੱਗੇ ਆਉਣ ਵਾਲੇ ਕੁਐਸਚਨ ਹਨ। ਇਹ ਪਹਿਲੇ ਗ੍ਰੰਥੀ ਜੀ ਦੀ ਗੱਲ ਕਰ ਰਿਹਾ ਹੈ ਤਾਂ ਬਾਬਾ ਬੁੱਢਾ ਜੀ ਇਸ ਦਾ ਰਾਈਟ ਆਨਸਰ, ਪਹਿਲੇ ਗ੍ਰੰਥੀ ਸਨ, ਹਨਾ। ਹਾਂਜੀ, ਹਰਮੰਦਰ ਸਾਹਿਬ ਜੀ ਦਾ ਜਿਹੜਾ ਕੰਮ ਹੈ, ਕੰਮ ਇਹ ਸ਼ੁਰੂ ਹੋਇਆ ਸ਼ੁਰੂ ਪੰਦਰਾਂ ਸੌ ਨੜਿੰਨਵੇਂ ਦੇ ਵਿੱਚ ਅਤੇ ਪੂਰਾ ਹੋਇਆ ਸੋਲਾਂ ਸੌ ਇੱਕ ਈਸਵੀ ਦੇ ਵਿੱਚ। ਰਾਈਟ ਹੈ ਜੀ, ਬਿਲਕੁਲ ਰਾਈਟ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਸ਼ੁਰੂ ਹੋਇਆ ਪੰਦਰਾਂ ਸੌ ਨੜਿੰਨਵੇਂ ਦੇ ਵਿੱਚ, ਸੋਲਾਂ ਸੌ ਇੱਕ ਦੇ ਵਿੱਚ ਪੂਰਾ। ਹਰਮੰਦਰ ਸਾਹਿਬ ਜੀ ਨੂੰ ਬਣਨ ਦੇ ਵਿੱਚ ਲੱਗੇ ਸਨ ਆਪਣੇ ਬਾਰਾਂ ਸਾਲ। ਠੀਕ ਹੈ, ਤੁਹਾਨੂੰ ਪਤਾ ਹੈ ਕਿਹੜੇ ਗੁਰੂ ਸਾਹਿਬ ਨੇ ਹਰਮੰਦਰ ਸਾਹਿਬ ਜੀ ਦੀ ਜਿਹੜੀ ਹੈ ਉਹ ਸਥਾਪਨਾ ਕਰਵਾਈ ਅਤੇ ਇਹਨਾਂ ਦਾ ਜਿਹੜਾ ਨੀਂਹ ਪੱਥਰ ਹੈ, ਨੀਂਹ ਪੱਥਰ ਉਹ ਕਿੰਨਾ ਨੇ ਰੱਖਿਆ? ਇਹ ਦੋ ਕੁਐਸਚਨ ਜਿਹੜਾ ਹੈ ਤੁਸੀਂ ਆਨਸਰ ਕਰੋਗੇ। ਬਿਲਕੁਲ ਜੀ ਬਿਲਕੁਲ। ਠੀਕ ਹੈ, ਮੂਵਿੰਗ ਅਹੈਡ, ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਸਥਿਤ ਹੈ। ਠੀਕ ਹੈ, ਮਿਊਜ਼ੀਅਮ ਬਾਰੇ ਪੁੱਛ ਰਿਹਾ, ਤਾਂ ਜਦੋਂ ਮਿਊਜ਼ੀਅਮ ਪੁੱਛੇ, ਹਾਂਜੀ ਸੋਲਾਂ ਸੌ ਚਾਰ, ਸੋਲਾਂ ਅਗਸਤ ਸੋਲਾਂ ਸੌ ਚਾਰ। ਠੀਕ ਹੈ, ਮਿਊਜ਼ੀਅਮ ਕਿੱਥੇ ਹੈ? ਤਾਂ ਮੇਰੇ ਭਾਈ ਇਹ ਹੋ ਜਾਊਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਅਜਾਇਬ ਘਰ ਜਦੋਂ ਜਦੋਂ ਪੁੱਛੇ। ਤੇ ਮਹਾਰਾਜਾ ਰਣਜੀਤ ਸਿੰਘ ਅਗਰ ਪੁੱਛੇ ਵਾਰ ਮੈਮੋਰੀਅਲ, ਵਾਰ ਮੈਮੋਰੀਅਲ ਜਦੋਂ ਪੁੱਛੇ ਤਾਂ ਇਹ ਹੈ ਲੁਧਿਆਣਾ ਦੇ ਵਿੱਚ। ਠੀਕ ਹੈ, ਲੁਧਿਆਣਾ। ਦੋ ਤਰੀਕੇ ਨਾਲ ਕੁਐਸਚਨ ਪੁੱਛਿਆ ਜਾਊਗਾ। ਰਣਜੀਤ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਵਾਰ ਮੈਮੋਰੀਅਲ ਕਿੱਥੇ ਹੈ? ਤਾਂ ਲੁਧਿਆਣਾ ਦੇ ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਅਜਾਇ ਅਜਾਇਬ ਘਰ ਕਿੱਥੇ ਹੈ, ਮਿਊਜ਼ੀਅਮ ਕਿੱਥੇ ਹੈ? ਤਾਂ ਇਹ ਅੰਮ੍ਰਿਤਸਰ ਦੇ ਵਿੱਚ ਹੈ। ਬਿਲਕੁਲ ਬਿਲਕੁਲ ਰਾਈਟ ਹੈ ਜੀ। ਹਾਂਜੀ, ਇਹ ਜਿਹੜਾ ਅਜਾਇਬ ਘਰ ਹੈ, ਮਿਊਜ਼ੀਅਮ ਹੈ, ਇਹ ਮਹਾਰਾਜਾ ਦੇ ਮਹਾਰਾਜਾ ਦੇ ਗਰਮੀਆਂ ਦਾ ਘਰ ਵੀ ਹੁੰਦਾ ਸੀਗਾ, ਹਨਾ? ਕਿਹੜਾ ਘਰ ਹੁੰਦਾ ਸੀਗਾ? ਗਰਮੀਆਂ ਦਾ ਘਰ ਹੁੰਦਾ, ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ ਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪਣੇ ਕੁੱਲ ਕਿੰਨੇ ਰਾਗ ਹਨ? ਆਨਸਰ ਕਰੋਗੇ। ਠੀਕ ਹੈ, ਕੁੱਲ ਕਿੰਨੇ ਰਾਗ ਹਨ ਜਾਂ ਕਿੰਨੇ ਮੁੱਖ ਰਾਗ ਹਨ ਕੁੱਲ? A B C D ਦੇ ਵਿੱਚੋਂ ਕਿਹੜਾ ਆਨਸਰ ਸਹੀ ਹੈ? ਸਿੱਖਾਂ ਦੇ ਯਾਨੀ ਕਿ ਆਪਣੇ ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ A B C D ਦੇ ਵਿੱਚੋਂ ਕਿੰਨੇ ਰਾਗ ਜਿਹੜੇ ਹਨ ਇਹ ਮੌਜੂਦ ਹਨ? ਸੋ ਦਾ ਰਾਈਟ ਆਨਸਰ ਹੈ ਤੀਹ ਜਿਹੜੇ ਹਨ ਮੁੱਖ ਰਾਗ। ਠੀਕ ਹੈ, ਤੀਹ। ਹਾਂਜੀ, ਇਕੱਤੀਵਾਂ ਆ ਜਾਂਦਾ ਹੈ, ਬਿਲਕੁਲ ਬਿਲਕੁਲ ਇਕੱਤੀ ਵੀ ਆ ਜਾਂਦਾ ਹੈ। ਠੀਕ, ਮੈਂ ਮੁੱਖ ਰਾਗ ਲਿਖਿਆ ਹੈ ਤੋ ਸ਼ਾਇਦ ਇਹ ਮੁੱਖ ਰਾਗ ਬਾਰੇ ਪੁੱਛ ਰਿਹਾ ਹੋਵੇ। ਠੀਕ ਹੈ, ਬਟ ਇਹ ਮੁੱਖ ਰਾਗ ਬਾਰੇ ਨਹੀਂ ਪੁੱਛ ਰਿਹਾ ਬਿਲਕੁਲ, ਹਨਾ? ਹਾਂਜੀ, ਸੋ ਆਪਾਂ ਨੂੰ ਜਿਹੜਾ ਇਕੱਤੀ ਟਿਕ ਕਰਨਾ ਪਊਗਾ, ਮੇਰੇ ਮਾਈਂਡ ਦੇ ਵਿੱਚ ਮੁੱਖ ਰਾਗ ਚੱਲ ਰਿਹਾ ਸੀਗਾ। ਠੀਕ ਹੈ, option number B is the right answer, ਕਿਉਂਕਿ ਇੱਥੇ ਕੁੱਲ ਰਾਗ ਪੁੱਛਿਆ ਗਿਆ, ਮੁੱਖ ਨਹੀਂ ਪੁੱਛਿਆ ਗਿਆ। ਹਾਂਜੀ, ਰਾਗ ਤੇ ਸ਼ਲੋਕ ਤਾਂ ਅਲੱਗ ਹੀ ਹੁੰਦੇ ਹਨ। ਠੀਕ ਹੈ, ਸ਼ਲੋਕ ਤਾਂ ਹੋ ਗਿਆ ਜਿੱਦਾਂ ਸ਼ਬਦ ਗੁਰੂ ਸਾਹਿਬ ਦੁਆਰਾ ਉਚਾਰੇ ਗਏ ਤੇ ਉਹ ਕਿਸ ਤਰਤੀਬ ਦੇ ਵਿੱਚ, ਕਿਸ ਰਾਗ ਦੇ ਵਿੱਚ ਉਚਾਰੇ ਗਏ ਹਨ, ਹਨਾ? ਰਾਗ ਮਤਲਬ ਕਿਸ ਸਿੰਗਿੰਗ ਮੈਥਡ ਦੇ ਵਿੱਚ ਉਤਾਰੇ ਉਚਾਰੇ ਗਏ ਹਨ। ਸਿੰਗਿੰਗ ਮੈਥਡ ਹੁੰਦਾ ਹੈ ਰਾਗ, ਤੇ ਸ਼ਲੋਕ ਹੁੰਦੇ ਹਨ ਗੁਰੂ ਸਾਹਿਬ ਦੁਆਰਾ ਉਚਾਰੇ ਗਏ ਸ਼ਬਦ।
ਜਾਂ ਦਿੱਤੀ ਗਈ ਸਿੱਖਿਆ। ਭਾਰਤ ਦੇ ਪੂਰਬੀ ਰਾਜਾਂ ਨੂੰ ਇਕੱਠੇ ਨਾਮ ਦਿੱਤਾ ਜਾਂਦਾ ਹੈ। ਭਾਰਤ ਦੇ ਜਿਹੜੇ ਪੂਰਬੀ ਰਾਜ ਹਨ, ਅਗਰ ਇਹ ਇੰਡੀਆ ਦਾ ਰਫ ਮੈਪ ਹੈ, ਠੀਕ ਹੈ, ਤਾਂ ਇੱਥੇ ਇਹ this one is, ਇਹ ਸਾਰੇ ਕੀ ਹਨ? ਇਹ ਪੂਰਬੀ ਰਾਜ ਹਨ। ਇਹਨਾਂ ਨੂੰ ਇਕੱਠੇ ਕਿਹੜਾ ਨਾਮ ਦਿੱਤਾ ਜਾਂਦਾ ਹੈ? ਕੀ ਇਹਨਾਂ ਨੂੰ ਸੱਤ ਭੈਣਾਂ ਕਿਹਾ ਜਾਂਦਾ ਹੈ, ਪੰਜ ਭੈਣਾਂ ਕਿਹਾ ਜਾਂਦਾ ਹੈ, ਪੂਰਵਾਂਚਲ ਜਾਂ ਫਿਰ ਬੁੰਦੇਲਖੰਡ ਕਿਹਾ ਜਾਂਦਾ ਹੈ? A B C D ਦੇ ਵਿੱਚੋਂ ਆਪਣੇ ਕਿਹੜਾ ਰਾਈਟ ਆਨਸਰ ਹੋ ਜਾਂਦਾ ਹੈ? ਠੀਕ ਹੈ, so the right option option is ਸੱਤ ਭੈਣਾਂ। ਤੁਹਾਡੇ ਤੋਂ ਹਮੇਸ਼ਾ ਜੀਓਗ੍ਰਾਫੀ ਤੋਂ ਇੱਕ ਕੁਐਸਚਨ ਆਊਗਾ ਕਿ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸੱਤ ਭੈਣਾਂ ਦਾ ਹਿੱਸਾ ਨਹੀਂ ਹੈ, ਕਿਹੜੀ ਸਟੇਟ ਨਹੀਂ ਹੈ? ਠੀਕ ਹੈ, ਕਿਹੜੀ ਸਟੇਟ ਨਹੀਂ ਹੈ? ਤਾਂ ਇੱਕ ਜਿਹੜਾ ਜਨਰਲੀ ਆਨਸਰ ਦੇ ਵਿੱਚ ਹੁੰਦਾ ਹੈ, ਐਮਸੀਕਿਊ ਦੇ ਵਿੱਚ ਹੁੰਦਾ ਸਿੱਕਿਮ, ਤਾਂ ਸਿੱਕਿਮ ਨਹੀਂ ਹੈ। ਠੀਕ ਹੈ, ਸੱਤ ਭੈਣਾਂ ਥੱਲੇ ਕਮੈਂਟ ਕਰ ਦਿਓ ਕਮੈਂਟ ਬਾਕਸ ਦੇ ਵਿੱਚ ਕਿਹੜੀਆਂ ਕਿਹੜੀਆਂ ਸੈਵਨ ਸਿਸਟਰਸ, ਕਿਹੜੀਆਂ ਕਿਹੜੀਆਂ ਸਟੇਟਸ ਨੂੰ ਸੈਵਨ ਸਿਸਟਰ ਕਹਿੰਦੇ ਆਪਾਂ। ਮੂਵਿੰਗ ਅਹੈਡ, ਮਹਾਰਾਜਾ ਰਣਜੀਤ ਸਿੰਘ ਨੇ ਮਾਲਵਾ ਤੇ ਕਿੰਨੇ ਹਮਲੇ ਕੀਤੇ ਸੀ? ਦੱਸੋ, ਇੰਪੋਰਟੈਂਟ ਕੁਐਸਚਨ, ਆਨਸਰ ਕਰੋ ਇਸ ਕੁਐਸਚਨ ਦਾ। ਸੱਤ ਹਮਲੇ ਕੀਤੇ ਸੀਗੇ, ਪੰਜ ਕੀਤੇ ਸੀਗੇ, ਦੋ ਕੀਤੇ ਸੀਗੇ ਜਾਂ ਤਿੰਨ ਕੀਤੇ ਗਏ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਹਮਲੇ? ਸੋ ਦਾ ਰਾਈਟ ਆਨਸਰ ਜਿਹੜਾ ਕਿ ਇੱਥੇ ਹੋ ਜਾਂਦਾ ਹੈ, ਇਹ ਹੋ ਜਾਂਦਾ ਹੈ ਆਪਸ਼ਨ ਨੰਬਰ ਸੀ, ਦੋ ਹਮਲੇ ਕੀਤੇ ਸੀਗੇ। ਠੀਕ, ਅਠਾਰਾਂ ਸੌ ਸੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਦੋ ਹਮਲੇ ਕੀਤੇ। ਠੀਕ ਹੈ, ਹਾਂਜੀ, ਇਹ ਪਟਿਆਲਾ ਦੇ ਜਿਹੜੇ ਮਹਾਰਾਜੇ ਸੀਗੇ ਉਹਨਾਂ ਨਾਲ ਕੁਝ ਕਨਫਲਿਕਟ ਹੋ ਗਿਆ ਸੀਗਾ ਪਿੰਡਾਂ ਨੂੰ ਲੈ ਕੇ, ਹਨਾ, ਤਾਂ ਇਹ ਹਮਲੇ ਕੀਤੇ ਸੀਗੇ। ਇਹ ਇੱਥੋਂ ਖਿਰਾਜ ਵੀ ਪ੍ਰਾਪਤ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ, ਜਿਹੜਾ ਮਤਲਬ ਕਿ ਟੈਕਸ ਹੁੰਦਾ ਹੈ ਖਿਰਾਜ, ਉਹ ਵੀ ਪ੍ਰਾਪਤ ਕੀਤਾ, ਬਟ ਕਬਜ਼ਾ ਨਹੀਂ ਕੀਤਾ ਮਾਲਵੇ ਦੇ ਉੱਪਰ। ਬਿਲਕੁਲ ਜੀ, ਬਿਲਕੁਲ ਠੀਕ ਹੈ। ਹਾਂ, ਮਹਾਰਾਜਾ ਰਣਜੀਤ ਸਿੰਘ ਜੀ ਦੇ ਇੰਪੋਰਟੈਂਟ ਜਿੱਤਾਂ ਦੇ ਵਿੱਚ ਸੀਗਾ ਇੱਕ ਤਾਂ ਲਾਹੌਰ, ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਕਦੋਂ ਜਿੱਤਿਆ? ਤਾਂ ਇਹ ਜਿੱਤਿਆ ਸੀਗਾ ਸਤਾਰਾਂ ਸੌ ਨੜਿਨਵੇਂ ਦੇ ਵਿੱਚ। ਠੀਕ ਹੈ, ਇੱਕ ਨੂੰ ਥੋੜਾ ਸਹੀ ਕਰਕੇ ਲਿਖਦੇ ਹਾਂ, ਸਤਾਰਾਂ ਸੌ ਨੜਿਨਵੇਂ ਦੇ ਵਿੱਚ। ਫਿਰ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਜਿਹੜਾ ਹੈ ਇਹ ਕਦੋਂ ਜਿੱਤਿਆ ਸੀਗਾ? ਅਠਾਰਾਂ ਸੌ ਪੰਜ ਦੇ ਵਿੱਚ ਜਿੱਤਿਆ ਸੀਗਾ। ਠੀਕ ਹੈ ਜੀ, ਹਾਂਜੀ ਬਿਲਕੁਲ। ਮੂਵਿੰਗ ਅਹੈਡ, ਆਜ਼ਾਦੀ ਤੋਂ ਬਾਅਦ ਸੰਯੁਕਤ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਪੰਜਾਬ ਪਾਕਿਸਤਾਨ ਵਿੱਚ ਗਈਆਂ? ਇਹ ਗੱਲ ਕਰ ਰਿਹਾ ਉੱਨੀ ਸੌ ਸੰਤਾਲੀ ਦੀ, ਕਿ ਉੱਨੀ ਸੌ ਸੰਤਾਲੀ ਨੂੰ ਜਦੋਂ ਸੰਯੁਕਤ ਪੰਜਾਬ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਤਾਂ ਕਿੰਨੀਆਂ ਡਿਵੀਜ਼ਨਾਂ ਜਿਹੜੀਆਂ ਹਨ ਇਹ ਪਾਕਿਸਤਾਨ ਦੇ ਵਿੱਚ ਗਿਆ, ਜਿਹੜਾ ਆਪਣਾ ਇਹ ਵੈਸਟਰਨ ਪੰਜਾਬ ਹੈ, ਵੈਸਟਰਨ ਪੰਜਾਬ ਦੇ ਵਿੱਚ ਗਈਆਂ। ਠੀਕ ਹੈ, ਇਹ ਆਪਣਾ ਈਸਟ ਪੰਜਾਬ ਬਚਿਆ। ਐਕਚੁਅਲੀ ਇਹ ਲਾਈਨ ਥੋੜੀ ਜਿਹੀ ਜਿਹੜੀ ਹੈ ਇਹ ਇੱਧਰ ਹੋਣੀ ਚਾਹੀਦੀ, ਕਿਉਂਕਿ ਜ਼ਿਆਦਾ ਹਿੱਸਾ ਜਿਹੜਾ ਸੀਗਾ ਉਹ ਵੈਸਟਰਨ ਪੰਜਾਬ ਕੋਲੇ ਚਲਾ ਗਿਆ।
ਠੀਕ, ਬਿਲਕੁਲ। ਪਹਿਲਾਂ ਟੋਟਲ ਹੁੰਦੀਆਂ ਕਿੰਨੀਆਂ ਸੀਗੀਆਂ? ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ, ਪੰਜ ਡਿਵੀਜ਼ਨਸ ਹੁੰਦੇ ਸੀਗੇ, ਪੰਜ ਡਿਵੀਜ਼ਨਸ। ਹੁਣ ਮੈਂ ਜਿੱਦਾਂ ਹੀ ਡਿਵੀਜ਼ਨਾਂ ਦੇ ਨਾਮ ਲਿਖੂੰਗਾ, ਤੁਸੀਂ ਆਨਸਰ ਕਰ ਦੋਗੇ, ਹੈ ਨਾ? ਪਹਿਲਾਂ ਡਿਵੀਜ਼ਨਾਂ ਦੇ ਨਾਮ ਸੁਣ ਲਓ। ਪਹਿਲੀ ਹੁੰਦੀ ਸੀਗੀ ਲਾਹੌਰ, ਦੂਸਰੀ ਹੈ ਮੁਲਤਾਨ, ਤੀਸਰੀ ਹੈ ਰਾਵਲਪਿੰਡੀ, ਚੌਥੀ ਹੈ ਜਲੰਧਰ ਐਂਡ ਫਿਫਥ ਵਨ ਹੈ ਅੰਬਾਲਾ। ਠੀਕ ਹੈ, ਇਹਨਾਂ ਪੰਜਾਂ ਡਿਵੀਜ਼ਨਾਂ ਦੇ ਵਿੱਚੋਂ ਕਿੰਨੀਆਂ ਪਾਕਿਸਤਾਨ ਦੇ ਵਿੱਚ ਚਲੀਆਂ ਗਈਆਂ? ਤਾਂ ਪਹਿਲੀ, ਦੂਸਰੀ ਅਤੇ ਤੀਸਰੀ। So the right answer is A. ਠੀਕ ਹੈ, ਤਿੰਨ ਡਿਵੀਜ਼ਨਾਂ ਪਾਕਿਸਤਾਨ ਕੋਲੇ ਚਲੀਆਂ ਗਈਆਂ ਤੇ ਲਗਭਗ ਬਾਹਠ ਪਰਸੈਂਟ ਜਿਹੜਾ ਹਿੱਸਾ ਹੈ ਇਹ ਪਾਕਿਸਤਾਨ ਕੋਲੇ ਗਿਆ, ਇਹ ਗਿਆ ਪਾਕਿਸਤਾਨ ਕੋਲੇ। ਠੀਕ ਹੈ, ਐਂਡ ਲਗਭਗ ਅਠੱਤੀ ਪਰਸੈਂਟ ਹਿੱਸਾ ਜਿਹੜਾ ਹੈ ਇਹ ਆਇਆ ਇੰਡੀਆ ਦੇ ਹਿੱਸੇ। ਠੀਕ ਹੈ ਜੀ, ਬਿਲਕੁਲ ਠੀਕ ਹੈ। ਸਿੱਖ ਗੁਰਦੁਆਰਾ ਐਕਟ ਕਿਸ ਸਾਲ ਪਾਸ ਕੀਤਾ ਗਿਆ ਸੀ? ਸਿੱਖ ਗੁਰਦੁਆਰਾ ਐਕਟ, ਠੀਕ ਹੈ, ਇਹ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੁਆਰਾ ਉੱਨੀ ਸੌ ਪੱਚੀ ਦੇ ਵਿੱਚ ਪਾਸ ਕੀਤਾ ਗਿਆ, ਉੱਨੀ ਸੌ ਪੱਚੀ। ਠੀਕ ਹੈ, ਹਾਂਜੀ, ਵੈਸਟ ਵੈਸਟ ਜਲੰਧਰ ਕੀ ਕਹਿ ਰਹੇ ਹੋ ਮਨਪ੍ਰੀਤ ਸਿੰਘ ਜੀ? ਕੀ ਹੁੰਦਾ ਸੀਗਾ ਵੈਸਟ ਜਲੰਧਰ? ਜਲੰਧਰ ਕਈ ਪਾਰਟਸ ਵਿੱਚ ਡਿਵਾਈਡ ਸੀਗਾ। ਠੀਕ ਹੈ ਭਾਈ, ਚਲੋ ਇੱਥੇ ਆਪਣੇ ਅੱਜ ਦੇ ਕੁਐਸਚਨ ਜਿਹੜੇ ਹਨ ਇਹ ਹੁੰਦੇ ਹਨ ਪੂਰੇ। ਠੀਕ ਹੈ, ਆਲਰਾਈਟ, ਈਜ਼ੀ ਕੁਐਸਚਨ ਸੀਗੇ ਅੱਜ ਦਾ, ਈਜ਼ੀ ਲੈਵਲ ਸੀਗਾ। ਆਪਾਂ ਕਲਾਸਿਸ ਨੂੰ ਇਦਾਂ ਹੀ ਲੈ ਕੇ ਚੱਲ ਰਹੇ ਹਾਂ, ਕਦੇ ਈਜ਼ੀ ਲੈਵਲ ਹੁੰਦਾ ਹੈ ਹਨਾ, ਕਦੇ ਮੋਡਰੇਟ ਐਂਡ ਕਦੇ ਹਾਈ ਲੈਵਲ ਕੁਐਸਚਨਸ ਜਿਹੜੇ ਹੁੰਦੇ ਆ, ਤਾਂ ਜੋ ਸਾਰੇ ਸਟੂਡੈਂਟਸ ਨੂੰ ਜਿਹੜਾ ਹੈ ਥੋੜਾ ਜਿਹਾ ਬਣਿਆ ਰਹੇ। ਹਾਂਜੀ ਹਾਂਜੀ, ਡਿਵੀਜ਼ਨ ਜਲੰਧਰ ਹੀ ਹੁੰਦਾ ਸੀਗਾ, ਬਿਲਕੁਲ। ਨਹੀਂ, ਪਾਕਿਸਤਾਨ ਦੇ ਵਿੱਚ ਜਲੰਧਰ ਨਹੀਂ ਹੁੰਦਾ ਸੀਗਾ। ਅਗਰ ਉਦੋਂ ਤਾਂ ਪਾਕਿਸਤਾਨ ਹੁੰਦਾ ਹੀ ਨਹੀਂਗਾ, ਪੀਓਕੇ ਕਿੱਥੋਂ ਆ ਗਿਆ? Moving ahead, thanks for watching, joining me for joining me in this session. ਠੀਕ ਹੈ, don't forget to like, share and subscribe. ਜਿੰਨੇ ਬੱਚੇ ਦੇਖ ਰਹੇ ਹੋ ਉਹ ਸੈਸ਼ਨ ਨੂੰ ਲਾਈਕ ਕਰ ਦੋਗੇ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ। ਮਿਲਦੇ ਹਾਂ ਕੱਲ ਦੀ ਕਲਾਸ ਦੇ ਵਿੱਚ ਸੇਮ ਟਾਈਮ ਸੇਮ ਪਲੇਟਫਾਰਮ ਦੇ ਉੱਪਰ। ਤਦ ਤੱਕ ਲਈ ਆਪਣਾ ਧਿਆਨ ਰੱਖੋ, ਆਪਣੇ ਆਲੇ ਦੁਆਲੇ ਦਾ ਧਿਆਨ ਰੱਖੋ, ਠੀਕ ਹੈ, ਪੜ੍ਹਦੇ ਰਹੋ। ਐਗਜ਼ਾਮ ਜਿਹੜੇ ਹਨ ਇਹ ਜਲਦੀ ਹੋਣਗੇ। ਪੰਜਾਬ ਪੁਲਿਸ ਦਾ ਐਗਜ਼ਾਮ ਜਨਵਰੀ ਫਰਵਰੀ ਤੱਕ ਨੋਟੀਫਿਕੇਸ਼ਨ ਪੱਕਾ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਸ ਤਰੀਕੇ ਦੇ ਚੱਲ ਰਹੇ ਹਨ ਆਈਡੀਆਜ਼ ਆਪਣੀ ਇਰਦ ਗਿਰਦ। ਠੀਕ ਹੈ, ਮੈਂ ਕਿੱਥੋਂ ਬਿਲੋਂਗ ਕਰਦਾ ਹਾਂ? ਅਬੋਹਰ, ਠੀਕ ਹੈ, ਰਾਜਸਥਾਨ ਬਾਰਡਰ, ਰਾਈਟ ਹੈ ਜੀ, ਬਿਲਕੁਲ। ਚਲੋ, thank you very much Guri Chiman Singh ji, ਹੈ ਨਾ, ਮਨਪ੍ਰੀਤ ਸਿੰਘ ਜੀ, ਪੁਲਿਸ ਲਾਈਫ ਲਾਈਨ ਜੀ, ਬਲੈਸਡ ਜੀ, ਹੈ ਨਾ। To all of you, thank you very much for joining me. ਠੀਕ ਹੈ, ਸਵੇਰੇ ਸੇਮ ਕਲਾਸ ਦੇ ਵਿੱਚ ਆਪਾਂ ਮਿਲਾਂਗੇ ਐਂਡ ਗੁੱਡ ਨਾਈਟ।